ਪਗਵੰਤ ਮਾਨ ਨੇ ਜਿਹੜਾ ਕਿਹਾ ਸੀ ਵੀ ਜ਼ੀਰੋ ਬਿਜਲੀ ਬਿੱਲ ਆਉਂਦਾ ਉਹ ਇਸ ਟਾਈਮ ਮੈਂ ਘਰ ਵਿਖਾਉਣ ਲੱਗਿਆ ਤੇ ਪਗਵੰਤ ਮਾਨ ਦੀ ਵਾਕਈ ਜਾਇਜ਼ ਹੈਕਾਰ ਆ ਭਾਈ ਪਗਵੰਤ ਮਾਨ ਆਪਦੇ ਜਿਹੜੇ ਸਵਾਲਾਂ ਤੇ ਖਰਾ ਉੱਤਰਿਆ ਆ ਬਿੱਲ ਆਇਆ ਸੱਜਣਾ ਨੂੰ ਅਸੀਂ ਘਰ ਵਿਖਾ ਦਿੰਨੇ ਆ ਜ਼ੀਰੋ ਬਿਜਲੀ ਬਿੱਲ ਦੀ ਗੱਲ ਕਰਦੇ ਸੀ ਅੱਜ ਹੁਣ ਵੀ ਬਿੱਲ ਆਇਆ ਕਿੰਨਾ ਤੇ ਕੀ ਆਇਆ ਹੋਰ ਆਂਟੀ ਆਇਆ ਨਾਲ ਹੀ ਆ ਜੀ ਇਹ ਆ ਘਰ ਵੇਖ ਲਓ ਤੁਸੀਂ ਕੀ ਚੱਲਦਾ ਕੀ ਨਹੀਂ ਆ ਤਾਂ ਕਿੰਨੇ ਵੇਲੇ ਆ ਤੈਨੂੰ ਹਾਂ ਆ ਵੇਖ ਲਓ ਆ ਹੁਣ ਅੰਦਰ ਜਾ ਸਕਦੇ ਜੋ ਜ ਸਮਰਟੀ ਥੋੜਾ ਕਰ ਸਮਰਟੀ ਇਹ ਆ ਹੈਗਾ ਘਰ ਵੇਖ ਲਓ ਤੁਸੀਂ ਤਾਂ ਵਿਖਾ ਦੇ ਇਹ ਆ ਘਰ ਚੰਗੀ ਤਰ੍ਹਾਂ ਵੇਖ ਲਓ ਕੋਈ ਏਸੀ ਨਹੀਂ ਚੱਲਦਾ ਮੈਂ ਤਾਂ ਇਹਨੂੰ ਪਿਆ ਬਿਤਾਇਆ ਕੋਈ ਏਸੀ ਜਾਂ ਹੀਟਰ ਕਹਿੰਦਾ ਪੁੱਤ ਟੀਵੀ ਜ਼ਰੂਰ ਚੱਲਦਾ ਤੇ ਆ ਟੀਵੀ ਕਿਹਨੇ ਨਹੀਂ ਵੇਖਣਾ ਗਰਮੀਆਂ ਦੇ ਵਿੱਚ ਪੱਖੇ ਚੱਲਦੇ ਆ ਹਲੇ ਤਾਂ ਉਹ ਵੀ ਹਲੇ ਪੂਰੇ ਚੱਲਣ ਨਹੀਂ ਲੱਗੇ ਆ ਇੱਧਰ ਆ ਜਾ ਸਾਈ ਮਾਰੇ ਪਾਸੇ ਤੇ ਆ ਤੁਸੀਂ ਘਰ ਵੇਖ ਲਓ ਤੁਸੀਂ ਵੀ ਆ ਦੋ ਕਮਰੇ ਜਿਹੜੇ ਤੇ ਤੁਸੀਂ ਆ ਚੈੱਕ ਕਰ ਲਓ ਆਈ ਜਾਂਦਾ ਵੀ ਆ ਕੀ ਸਿਸਟਮ ਆ ਕੀ ਇਹਨਾਂ ਦੇ ਵਿਚਾਰਾਂ ਦੇ ਵੀ ਨਾ ਕੋਈ ਆਪਾਂ ਨੂੰ ਕਮਰੇ ਵਿਖਾਤੇ ਆ ਕੋਈ ਏਸੀ ਨਹੀਂ ਕੋਈ ਇਹਨਾਂ ਦੇ ਗਿੱਜਰ ਨਹੀਂ ਲੱਗੇ ਗਰੀਬ ਘਰ ਆ ਆ ਲੈਟਰਿੰਗ ਬਾਥਰੂਮ ਵੇਖ ਲੈ ਭੈਣ ਮੇਰੇ ਪਾਸੇ ਇਹ ਆ ਦੇਖ ਲੋ ਗਰੀਬ ਘਰ ਆ ਤੇ ਹੁਣ ਤੁਹਾਨੂੰ ਬਿੱਲ ਵਿਖਾਗੇ ਮੈਂ ਕਹਿੰਨਾ ਕੋਈ ਚੰਗੇ ਭਲੇ ਬੰਦੇ ਨੂੰ ਟੈਕ ਆ ਜਾਣਾ ਬਿੱਲ ਵੇਖ ਕੇ ਚਰੰਜਾ ਯਾਰ ਜਿਹੜਾ ਕਹਿ ਲੋ ਇਹਨਾਂ ਨੂੰ ਬਿੱਲ ਆਇਆ ਪਿਆ 54000 840 ਰੁਪਏ ਇੰਨੇ ਹੀ ਮੰਗਦ ਨੇ ਇਹ 54000 840 ਰੁਪਏ ਬਿੱਲ ਆਇਆ ਪਿਆ ਕੋਈ ਜ਼ੀਰੋ ਬਿੱਲ ਨਹੀਂ ਆਇਆ ਚੈੱਕ ਕਰ ਲਓ ਤੁਸੀਂ ਤੇ ਆ ਇੱਕ ਦੂਜਾ ਘਰ ਹੈਗਾ ਉਹਨਾਂ ਦਾ ਵੀ ਮੈਂ ਤੁਹਾਨੂੰ ਖਾ ਦਿਨਾ ਇਹਨਾਂ ਨੂੰ ਆਇਆ ਪਿਆ 5720 ਰੁਪਏ ਟੋਟਲ 5805 ਰੁਪਏ ਬਿੱਲ ਬੰਦਾ ਉਹਨਾਂ ਦਾ ਜਿਹੜਾ ਇਹ ਘਰ ਆ ਉਹਨਾਂ ਦੇ ਇੱਕ ਮਕਾਨ ਹੀ ਆ ਨਾ ਕੋਈ ਪਲਾਸਟਰ ਨਾ ਕੁਝ ਹੁਣ ਤੁਸੀਂ ਮੈਨੂੰ ਗੱਲ ਦੱਸੋ ਵੀ ਆ ਬੰਦਾ ਖੜਾ ਵਿਚਾਰਾ ਮਜ਼ਦੂਰ ਬੰਦਾ ਆ ਰਿਆ ਤੇ ਜੇਕਰ ਮੈਂ ਗੱਲ ਕਰਾਂ ਤਾਂ ਆਪਾਂ ਨੂੰ 54000 ਰੁਪਏ ਇਕੱਠਾ ਕਰਨ ਤੇ ਲਗਭਗ 8 ਤੋਂ 9 ਮਹੀਨੇ ਲੱਗ ਜਾਂਦੇ ਆ ਅੱਬਲ ਮੈਂ ਤਾਂ ਸਾਲ ਹੀ ਲੱਗ ਜਾਂਦਾ ਨਹੀਂ ਸਾਲ ਤੱਕ ਨਹੀਂ ਇਕੱਠਾ ਹੁਣ ਮੈਂ ਬੁੱਢਾ ਬੰਦਾ ਮੇਰੀ ਗੱਡੀ ਜੇ ਧੰਨ ਕੇ ਆ ਜਾਂਦਾ ਹਾਂ ਦੱਸੋ ਮੈਂ ਤਾਂ ਘਰੇ ਬੈਠਾ ਰੋਟੀ ਦੇ ਦਿਵਾਂਗ ਮੈਂ ਮੇਰੇ ਜਵਾਬ ਕਨ ਨਾ ਥੱਕ ਨਹੀਂ ਰਿਹਾ ਮੈਂ ਰੋਟੀ ਦੇਣ ਕਰ ਮਖਾ ਲੂ ਹਾਂ ਤੇ ਮੈਂ 55 5000 ਕਿੱਥੋਂ ਦੇ ਦੂੰ ਆਹ ਭਗਵਾਨ ਤੁਮਨਸਿਆ ਦੱਸ ਵੀ ਆ ਕੀ ਹੋ ਰਿਹਾ ਮੈਂ ਨਹੀਂ ਇਹ ਕਹਿੰਦਾ ਵੀ ਮੈਂ ਤਾਂ ਤੁਹਾਨੂੰ ਅੱਗੇ ਕਹਿਣਾ ਨਾ ਬਿਜਲੀ ਵਿਭਾਗ ਬਹੁਤ ਘਟੇ ਦੇ ਵਿੱਚ ਜੇ ਘਰ 3 ਕਰੋੜ ਆਬਾਦੀ ਆ ਤੇ 50 ਲੱਖ ਮੀਟਰ ਹੋਊਗਾ ਤੋ ਤੁਸੀਂ 5-500 ਰੁਪਇਆ ਬਿਜਲੀ ਬਿੱਲ ਵੀ ਲਾਓ ਤਾਂ ਲਗਭਗ 250 ਕਰੋੜ ਰੁਪਇਆ ਮਹੀਨੇ ਦਾ ਬੰਦਾ ਜਿਹਦੇ ਵਿੱਚ ਸਾਡੇ ਬੱਚੇ ਵੀ ਨੌਕਰੀਆਂ ਲੱਗ ਸਕਦੇ ਆ ਪਰ ਇਹਦਾ ਮਤਲਬ ਇਹ ਤਾਂ ਨਹੀਂ ਤੁਸੀਂ ਦੂਜਿਆਂ ਨੂੰ ਜ਼ੀਰੋ ਕੱਢ ਕੇ ਇੱਕ ਜਨੇ ਨੂੰ 54-54 ਹਜ਼ਾਰ ਰੁਪਇਆ ਘੱਲ ਦੋ 55-55 ਹਜ਼ਾਰ ਰੁਪਇਆ ਘੱਲ ਦੋ ਕਿਸੇ ਗਰੀਬ ਬੰਦੇ ਨੂੰ ਆ ਦੂਜੇ ਨੂੰ ਆਇਆ ਪਿਆ ਜਿਹੜਾ ਕਹ ਲੋ ਇੱਕ ਨੂੰ ਆ ਗਿਆ ਜਿਹੜਾ ਕਹ ਲੋ 55 ਮੰਨੋ ਤੁਸੀਂ ਕੀ ਥੋੜੇ ਬਹੁਤ ਹੀ ਘੱਟ ਆ ਤੇ ਦੂਜੇ ਨੂੰ ਆ ਗਿਆ 6000 ਰੁਪਇਆ ਜਿਨ੍ਹਾਂ ਦੇ ਘਰ ਜਾਵਾਂ ਗਰੀਬ ਆ ਆ ਕੰਦਾ ਤੱਕ ਵੇਖ ਲੋ ਆ ਤੁਹਾਡੇ ਤਰ ਰਸੋਈਆਂ ਪਾਈਆਂ ਹੁੰਦੀਆਂ ਤਾਂ ਮਾਰੇ ਪਾਸੇ ਦੀ ਤੁਹਾਡੇ ਤਰ ਰਸੋਈਆਂ ਪਾਈਆਂ ਹੁੰਦੀਆਂ ਗਰੀਬਾਂ ਦੀਆਂ ਰਸੋਈਆਂ ਚੈੱਕ ਕਰ ਲੋ ਕਿਹੋ ਜੀਆਂ ਖਾ ਰਹੇ ਆ ਆ ਵੇਖ ਆ ਕਿਹੋ ਜੀਆਂ ਰਸੋਈਆਂ ਹੁੰਦੀਆਂ ਤੇ ਆ ਤੁਸੀਂ ਗਰੀਬਾਂ ਦਾ ਮਜ਼ਾਕ ਡਾਉਨੇ ਆ ਖਣੀ ਗਰੀਬਾਂ ਨੂੰ ਮਾਰਦੇ ਆ ਵੀ ਗਰੀਬ ਬੋਲ ਨਹੀਂ ਸਕਦੇ ਤਾਂ ਕਰਕੇ ਗਰੀਬ ਤੁਹਾਡੇ ਮੂੰਹ ਵੱਲ ਵੇਹਦੇ ਆ ਮੇਰੀ ਬੇਨਤੀ ਏ ਆ ਕੋਈ ਇਹਨਾਂ ਦੇ ਬਹੁਤੀ ਤਗੜੀ ਕੋਠੀ ਨਹੀਂ ਪਾਈ ਕੋਈ ਇਹਨਾਂ ਦੇ ਏਸੀ ਨਹੀਂ ਲੱਗੇ ਕੋਈ ਪੰਜ ਪੰਜ ਛੇ ਛੇ ਏਸੀ ਨਹੀਂ ਲੱਗੇ ਕਿਉਂ ਤਾਇਆ ਹਾਂ ਕੋਈ ਏਸੀ ਨਹੀਂ ਲੱਗੇ ਇਹਨਾਂ ਦੇ ਮੈਂ ਕਹਿੰਦਾ কুলਰ ਤਾਂ ਕਹਿਣੀ ਏਸੀ ਤਾਂ ਬੜੀ ਦੂਰ ਦੀ ਗੱਲ ਰਹਿ ਗਈ ਆ ਤੇ ਤੁਸੀਂ ਇਹਨਾਂ ਦਾ ਕੀ ਕਰਤੀ ਰਹੇ ਆ ਨਾ ਕੋਈ ਇਹਦੇ ਇੱਥੇ ਗਿੱਜਰ ਲੱਗੇ ਆ ਤੁਸੀਂ ਬਾਥਰੂਮ ਚੈੱਕ ਕਰ ਹੀ ਲਏ ਆ ਤੇ ਗਰੀਬਾਂ ਦਾ ਮਜ਼ਾਕ ਡਾ ਰਹੇ ਆ ਗਰੀ ਭਰੂਗਾ ਕਿੱਥੋਂ ਦਿਹਾੜੀ ਕਿੰਨੀ ਆ 400 ਰੁਪਿਆ ਤੇ ਅੱਜ ਬੰਦਾ ਬੈਠਾ ਘਰੇ ਕੰਮ ਤਾਂ ਕੋਈ ਰਹਿ ਨਹੀਂ ਗਿਆ ਉਹ ਕਹਿੰਦਾ ਮੈਂ ਬਜ਼ੁਰਗਾਂ ਮੈਥੋਂ ਤਾਂ ਕੰਮ ਹੋਣਾ ਹੀ ਨਹੀਂ ਮੈਥੋਂ ਤਾਂ ਸਾਲਚ ਵੀ ਨਹੀਂ ਇਕੱਠਾ ਹੋਣਾ ਤੇ ਮੈਂ ਭਰੂਗਾ ਕਿੱਥੋਂ ਮੇਰੀ ਸਰਕਾਰ ਨੂੰ ਬੇਨਤੀ ਆ ਕਈ ਪੰਜਾਬ ਦੇ ਲੋਕਾਂ ਦਾ ਘਾਣ ਹੋ ਰਿਹਾ ਇਸ ਤਰ੍ਹਾਂ ਦੇ ਇਹੋ ਜਿਹੇ ਗਰੀਬ ਲੋਕਾਂ ਨੂੰ ਜਿਹੜਾ ਕਹਿ ਲੋ ਗਰੀਬ ਬੰਦਾ ਮੈਂ ਕਹਿੰਦਾ ਛੱਤਾਂ ਵੀ ਚੋਣ ਲੱਗ ਜਾਂਦੀਆਂ ਜਦੋਂ ਮੀਂਹ ਕੰਡੀਆਂ ਆਉਂਦੀਆਂ ਗਰੀਬਾਂ ਦੀਆਂ ਤੇ ਤੁਸੀਂ ਉਹਨਾਂ ਨੂੰ ਇੰਨੇ ਇੰਨਾ ਪੈਸਾ ਭੇਜਦੇ ਆ ਮੈਂ ਕਹਿੰਦਾ ਇਕੱਠਾ ਪੈਸਾ ਤਾਂ ਇੰਨਾ ਸੀ ਗਰੀਬਾਂ ਨੇ ਉਂਝ ਨਹੀਂ ਵੇਖਿਆ ਤਾਂ ਜਿੰਨਾ ਤੁਸੀਂ ਸਾਨੂੰ ਬਿੱਲ ਕੱਲੀ ਜਾਂਦੇ ਆ ਜਾਂ ਤਾਂ ਥੋੜਾ ਜਿਹੜਾ ਡਾਕਟਰਾਂ ਨਾਲ ਜਿਹੜੇ ਦਿਲ ਦੇ ਡਾਕਟਰ ਆ ਜਿਹੜੇ ਟੈਕ ਟੁਕ ਦਾ ਇਲਾਜ ਕਰਦੇ ਆ ਜਾਂ ਦਾ ਤੁਹਾਡਾ ਉਹਨਾਂ ਨਾਲ ਕਮਿਸ਼ਨ ਹੋ ਗਿਆ ਸਰਕਾਰ ਦਾ ਯਾਪੇ ਗਰੀਬਾਂ ਨੂੰ 55 55000 ਰੁਪਇਆ ਬਿੱਲ ਭੇਜੋ ਆਪੇ ਉਹਨਾਂ ਨੂੰ ਟੈਕ ਆਊਗਾ ਤੇ ਇਲਾਜ ਕਰਾਉਣਗੇ ਕੀ ਗੱਲ ਤਾਂ ਗੱਲ ਆ ਯਾਪੇ ਉਥੇ ਇਲਾਜ ਕਰਾਉਣਗੇ ਤੁਹਾਡਾ ਕਮਿਸ਼ਨ ਆ ਜਾਊਗਾ ਜਾਂ ਫਿਰ ਭਾਈ ਤੁਹਾਡਾ ਬਲੱਡ ਘਟੇ ਵਾਲੇ ਡਾਕਟਰਾਂ ਨਾਲ ਵੀ ਆਪੇ ਪਿੰਡਾਂ ਵਾਲੇ ਡਾਕਟਰਾਂ ਨਾਲ ਕਮਿਸ਼ਨ ਕਰ ਲਿਆ ਹੋਗਾ ਵੀ ਆਪੇ ਬਲੱਡ ਘਟੂਗਾ ਤੇ ਦਵਾਈ ਲੈ ਲੂਗਾ ਆ ਕੰਦਾ ਤੱਕ ਜੇਕਰ 55000 ਰੁਪਇਆ ਹੋਵੇ ਤਾਂ ਬੰਦਾ ਕੰਦਾ ਨਾ ਠੀਕ ਕਰਾ ਲੈ ਚਾਹਦੇ ਕਮਰੇ ਮਕਾਨ ਨਾ ਪਾ ਲੈ ਚਾਹ ਦੇ ਗੇਟ ਬੂਏ ਨਾ ਲਵਾ ਲੈ ਤੁਸੀਂ ਦੱਸੋ ਬੰਦਾ ਗਰੀਬ ਠੰਡਾਂ ਚ ਠਰਦਾ ਰਹਿੰਦਾ ਗਰਮੀਆਂ ਚ ਸੜਦਾ ਰਹਿੰਦਾ ਉਹਨਾਂ ਦੀ ਤੁਸੀਂ ਟੈਨਸ਼ਨ ਦਾ ਕੀ ਲੈਣੀ ਹੁਲ ਤਾਂ ਟੈਨਸ਼ਨਾਂ ਦੇਈ ਜਾਂਦੇ ਆ ਤੁਸੀਂ ਤੁਹਾਡੀਆਂ ਗੱਡੀਆਂ ਦੇ ਤੇਲ ਤੱਕ ਅਸੀਂ ਭਰਦੇ ਆ ਆ ਗਰੀਬ ਲੋਕ ਦਿਹਾੜੀਆਂ ਕਰਕੇ ਭਰਦੇ ਆ ਔਰ ਤੁਸੀਂ ਗਰੀਬਾਂ ਨੂੰ ਬਿੱਲ ਘੱਲੀ ਜਾਂਦੇ ਆ ਦਗਾ ਸਾਲ ਤੁਸੀਂ ਇੱਕ ਗੱਲ ਨੋਟ ਕਰੋ ਭਗਵੰਤ ਮਾਨ ਜੀ ਇਹ ਗਰੀਬਾਂ ਦੇ ਨਾਲ ਅਤਿਆਚਾਰ ਹੋ ਰਿਹਾ ਇਹ ਅਤਿਆਚਾਰ ਬੰਦ ਕਰੋ ਇੱਕ ਪਾਸੇ ਤੁਸੀਂ ਉਹ ਜਾ ਕੇ ਦੂਜੀਆਂ ਸਟੇਟਾਂ 'ਚ ਕਹੀ ਜਾਂਦੇ ਆ ਵੀ ਅਸੀਂ ਫ੍ਰੀ ਐ ਆਈ ਜਾਂਦਾ ਜੀ ਉਹ ਆਈ ਜਾਂਦਾ ਇੱਕ ਪਾਸੇ ਮੈਂ ਕਹੂੰਗਾ ਪਿਆਰੇ ਸੱਜਣਾ ਉਧਰ ਨੂੰ ਜਾ ਕੇ ਨਾ ਇੱਥੇ ਮੈਂ ਖੜਦਾ ਤੇ ਇੱਧਰ ਨੂੰ ਆ ਜਾ ਪਤਾ ਲੱਗ ਜੂਗਾ ਵੀ ਕੀ ਘਰ ਆ ਤੇ ਕੀ ਘਰ ਤੇ ਆਲਾ ਹੁਣ ਆ ਜਾ ਇੱਧਰ ਤੂੰ ਤੇ ਆ ਵੇਖ ਲੋ ਆ ਕੀ ਵਾਹ ਵੇਖ ਲੋ ਆ ਵੇਖ ਹੀ ਜਾਂਦੇ ਤੁਸੀਂ ਆ ਸਾਰੇ ਘਰ-ਬਾਰ ਵੇਖ ਲੋ ਤੁਸੀਂ ਆ ਕੰਦਾ ਤੱਕ ਜਿਹੜੀਆਂ ਗੱਲਾਂ ਪਈਆਂ ਸਾਡੇ ਕੋਲ ਕੰਦਾ ਕਢਾਉਣ ਨੂੰ ਪੈਸੇ ਨਹੀਂ ਤੇ ਤੁਸੀਂ ਸਾਨੂੰ ਇਹ ਬਿੱਲ ਭਰਨ ਨੂੰ ਕਹੀ ਜਾਂਦੇ ਆ ਬਿੱਲ कल्ਲੋ ਅਸੀਂ ਇਹ ਨਹੀਂ ਕਹਿੰਦੇ ਜੇ ਕੋਈ 4-500 ਰੁਪਈਆ ਆਉਂਦਾ ਸਾਨੂੰ ਕੱਲੋ ਪਰ ਜੇ ਇਹ ਥੋੜਾ ਵੀ ਹੁਣ 4-500 ਦੀ ਵਜਾਇਏ ਤੁਸੀਂ ਸਾਨੂੰ 55-55000 ਕੱਲੋ ਮੈਂ ਫਿਰ ਤੋਂ ਦੱਸ ਰਿਹਾ ਨਾ ਤਾਂ ਕੋਈ ਇਸ ਘਰ ਦੇ ਵਿੱਚ AC ਆ ਨਾ ਕੋਈ ਗਿੱਜਰ ਆ ਨਾ ਕੋਈ ਇਹਨਾਂ ਦੇ ਕੋਈ ਬਹੁਤੀ ਤਗੜੀ ਚੀਜ਼ ਆ ਤਾਂ ਇਹਨੂੰ ਮੈਂ ਪੁੱਛਿਆ ਪਿਆ ਹੀਟਰ ਤਾਂ ਨਹੀਂ ਚਲਾਉਂਦਾ ਤਾਂ ਇਹ ਕੰਨ ਪੁੱਤਾ ਆਪਣੇ ਤਾਂ ਟੀਵੀ ਚਲਾਈਦਾ ਤੇ ਇਹ ਟੀਵੀ ਕੀ ਦੀ ਵੇਖਣ ਤਮੰਨਾ ਨਹੀਂ ਹੁੰਦੀ ਇਨਾਂ ਕੋਲ ਤਾਂ ਤਕੜਾ ਫੋਨ ਵੀ ਹੈ ਨਹੀਂ ਮੇਰੇ ਖਿਆਲ ਚ ਹੈਗਾ ਮਾਂ ਤਾਂ ਰੱਖਦਾ ਨਹੀਂ ਫੋਨ ਆਵਾਕਾਂ ਕੋਲ ਰਹੇ ਮਾਂ ਹਾਂ ਇੱਥੇ ਪਿਆ ਗੋਜਾ ਤੇ ਲਿਆ ਕੇ ਵਿਖਾਈ ਉਹ ਤੇ ਪਿਆ ਪਰ ਜਿੱਤੇ ਅੱদিক ਆ ਜਾਇਆ ਦਾ ਇਨਾਂ ਕੋਲ ਤਾਂ ਰੀਚਾਰਜ ਆ ਕੋ ਤਕੜਾ ਫੋਨ ਵੀ ਹੈ ਨਹੀਂ ਤੇ ਤੁਸੀਂ ਤਾਂ ਫੋਨਾਂ ਤੇ ਵੇਖ ਲੈਨੇ ਤੇ ਜੇ ਕੋਈ ਟੀਵੀ ਵੇਖ ਲੂਗਾ ਤੁਸੀਂ ਯਾਰ ਉਹਦੇ ਆਤਾ ਹੈ ਗਾ ਨੇੜਿਆ ਬੰਦੇ ਦੇ ਮੂੰਹ ਹਲ ਵੇਖਦੇ ਯਾਰ ਕਿਉਂ ਗਰੀਬ ਮਾਰ ਕਰਦੇ ਆ ਤੁਸੀਂ ਇਸ ਬੰਦੇ ਨੂੰ ਆਹ ਫੋਨ ਆ ਲੈ ਦੱਸ ਦਸਵਾ ਫੋਨ ਤੇਸ ਮੇਰੇ ਸਾਹ ਹਣਾ ਭਗਵਾਨਤ ਮਾਨ ਦੇ ਗਾਂ ਕਿਸੇ ਨੌਕਰ ਕੋਲੇ ਨਹੀਂ ਹੁਣ ਉਹਦੇ ਕੋਲੇ ਵੀ ਤਕੜਾ ਹੁਣ ਹਾਂ ਇਹ ਤੁਸੀਂ ਦੱਸੋ ਇਹ ਬਈ ਗਰੀਬਾਂ ਦੇ ਨਾਲ ਅਤਿਆਚਾਰ ਨਾ ਕਰੋ ਬਹੁਤ ਘਾਰ ਆ ਮੈਂ ਤੁਹਾਨੂੰ ਜਾ ਕੇ ਵਿਖਾ ਦੇਣਾ ਇੱਕ ਜੀ ਨੂੰ ਆ 5700 ਆਇਆ ਪਿਆ ਉਹਨਾਂ ਦੇ ਕਮਰਾ ਇੱਕ ਆ ਉਹਨਾਂ ਨੇ ਪਲਾਸਟਰ ਹੋਣ ਵਾਲਾ ਸਾਰਿਆਂ ਦੇ ਹਾਲਾਤ ਇਹੋ ਜਿਹੇ ਆ ਜੇ ਇੰਨਾ ਪੈਸਾ ਹੋਵੇ ਸਾਡਾ ਦਿਲ ਕਰਦਾ ਉਹ ਸਾਡੇ ਬਨੇਰੇ ਵੇਖ ਲਓ ਤੁਸੀਂ ਸਾਡੇ ਗਰੀਬਾਂ ਦੇ ਸਾਡੇ ਨਾਲ ਹੋਰ ਕੀ ਰਿਆ ਤੇ ਬਣ ਕੀ ਰਿਆ ਸਾਡਾ ਵੀ ਦਿਲ ਕਰਦਾ ਸਾਡੇ ਬੱਚੇ ਚੰਗੇ ਸਕੂਲਾਂ ਚ ਪੜਨ ਸਾਡਾ ਵੀ ਦਿਲ ਕਰਦਾ ਸਾਡੇ ਬੱਚਿਆਂ ਕੋਲ ਚੰਗੇ ਸਾਈਕਲ ਹੋਣ ਪਰ ਸਾਡੇ ਕੋਲ ਇੰਨਾ ਪੈਸਾ ਹੈ ਨਹੀਂ ਤੇ ਇਹ ਬਿੱਲ ਭਰਨੀ ਤਾਂ ਦੂਰ ਦੀ ਗੱਲ ਰਹਿ ਗਈ ਸਾਡਾ ਮਜ਼ਾਕ ਨਾ ਡਾਓ ਅਸੀਂ ਤਾਂ ਉਹ ਲੋਕਾਂ ਕਿ ਆਹ ਵੇਖ ਲਓ ਐਸ ਟਾਈਮ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਸਕਿਆ ਜੇਕਰ 50-55000 ਦੀ ਗੱਲ ਕਰੀਏ ਤਾਂ ਸਾਡੇ ਕੋਲ ਰਸੋਈਆਂ ਨਹੀਂ ਬਣਾਈਦੀਆਂ ਆਹ 55000 ਰੁਪਏ ਬਿਜਲੀ ਬਿੱਲਾਂ ਤੇ ਮੈਂ ਜਿਹੜਾ ਸਾਡੇ ਇਥੋਂ ਐਸ ਡੀਓ ਸਾਹਿਬ ਹੋਣਗੇ ਉਹਨਾਂ ਨੂੰ ਵੀ ਭੇਜ ਦਾਂਗੇ ਕਿ ਆ ਭਾਈ ਗਰੀਬ ਬੰਦੇ ਤੋਂ ਨਹੀਂ ਫੜਾ ਜਣਾ ਚੱਕੋ ਤਾਇਆ ਜੀ ਤੇ ਐਸ ਡੀਓ ਸਾਹਿਬ ਜਈ ਸਾਹਿਬ ਜਿਹੜੇ ਮਾਹੂ ਆਣਾ ਬੋਦਲਾਂ ਨੂੰ ਲੱਗਦੇ ਉਹਨਾਂ ਨੂੰ ਵੀ ਕਹਾਂਗੇ ਭਾਈ ਸਾਹਿਬ ਜਾਂ ਤਾਂ ਸਾਡੇ ਕੋਲੋਂ ਕੋਈ ਮਾਫੀ ਵਾਲੀ ਉਹ ਕਰਾਓ ਤੇ ਜਾਂ ਸਿੱਧਾ ਕਹਿ ਦਿਓ ਵੀ ਅੱਗੇ ਤਰ੍ਹਾਂ ਤੁਸੀਂ ਭਗਵੰਤ ਮਾਨ ਨੇ ਕਿਹਾ ਸੀ ਵੀ ਜਿਹੜਾ 70 ਸਾਲ ਪਹਿਲਾਂ ਪੁਰਾਣਾ ਪੰਜਾਬ ਸੀ ਉਹ ਲਿਆ ਦਾਂਗੇ ਹੁਣ 70 ਸਾਲ ਪੰਜਾਬ ਪਹਿਲਾਂ ਤੇ ਇਹੀ ਸੀ ਲੋਕ ਧੂਣਾਂ ਲਾ ਕੇ ਬਹਿ ਜਾਂਦੇ ਸੀ ਗਰਮੀਆਂ 'ਚ ਲੈ ਟੋ ਦੋ ਹੁੰਦੀ ਨਹੀਂ ਸੀ ਤੇ ਭਗਵੰਤ ਮਾਨਸਿਆ ਫਿਰ ਦੀਵੇ ਤੇ ਚੰਨ ਨੇ ਬਹਿ ਜਾ ਕਰਨਗੇ ਨਹੀਂ ਸਾਤਾ ਹਾਂ ਆ ਜਾ ਤਾਈ ਗਾ ਜਾ ਫਿਰ ਜਾਤਾ ਉਹ ਕੰਮ ਨਾ ਕਰਾਂ ਬਾਲੀ ਆ ਗਰੀ ਭਾ ਉਹ ਕੰਮ ਤੇ ਤਾਂ ਕੋਈ ਸਾਤਾ ਨਹੀਂ ਕਰਿਆ ਘਰੇ ਭਾਈ ਬੰਦਾ ਵਸਾ ਲਿਆ ਹਾਂ ਆ ਇੱਕ ਟਾਂ ਖਾ ਲਈ ਤੇ ਦੂਜੀ ਦਾ ਫਿਕਰ ਫਿਕਰ ਨਸ਼ਾ ਦਾ ਫਿਕਰ ਬੰਦਾ ਦੱਸੋ ਦਵਾਈਆਂ ਨੂੰ ਪੈਸੇ ਆਣੀ ਤੇ ਜਾਈਏ ਕਿੱਧਰ ਅਸੀਂ ਸਾਡੇ ਕੋਲ ਇੰਨੇ ਬਿੱਲ ਨਹੀਂ ਭਰੇ ਜਾਣੇ ਕੋਈ 4-5 ਹੁੰਦਾ ਤਾਂ ਚਲੋ ਕੋਈ ਫਿਰ ਵੀ ਬੰਦਾ ਦੋ ਢਾੜੀਆਂ ਲਾ ਕੇ ਭਰ ਦਿੰਦਾ ਮਹੀਨੇ ਦੇ ਵਿੱਚ ਇੰਨੇ ਆ ਬੰਦਾ ਕਿੱਥੋਂ ਉਹ ਬਜ਼ੁਰਗ ਹੋਇਆ ਫੇ ਕਿੱਥੋਂ ਭਰ ਦੇਵੇ ਇਹ ਤਾਂ ਜਵਾਕਾਂ ਦੇ ਮੂੰਹ 'ਵਾਲ ਝਾਕਦਾ ਆ ਇਹਦੀ ਉਂਗਲਾਂ ਕੰਮ ਕਰਨ ਵਾਲੀਆਂ ਥੋੜੀਆਂ ਤਾਂ 5 ਸਾਲ ਤੁਸੀਂ ਐਮਐਲਏ ਰਹੇ ਜੋ ਐਮਪੀ ਰਹੇ ਜੋ ਥੋੜੀਆਂ ਪੈਨਸ਼ਨਾਂ ਲੱਗ ਜਾਂਦੀਆਂ ਇਹਨਾਂ ਜੀਆਂ ਜਾ ਕੇ 65 ਸਾਲਾਂ 60 ਸਾਲਾਂ ਬਾਅਦ ਪੈਨਸ਼ਨਾਂ ਲੱਗਦੀਆਂ ਅਜੇ ਤੱਕ ਤੁਸਰ ਵਿੱਚ ਲੱਗੀ ਲਾਈ ਨਹੀਂ ਆ ਗਾ ਦਿੰਦੇ ਲੱਗਦੀ ਨਹੀਂ ਉਮਰ ਘੱਟ ਥੋੜੀ ਤੁਹਾਡੀ ਉਮਰ ਘੱਟ ਉਮਰ ਘਾਟਾ ਉਮਰਾ ਵੇਖੋ ਤੁਸੀਂ ਕੰਮ ਕਰਨ ਵਾਲੀਆਂ ਦੱਸੋ ਇਹ ਸਾਡੇ ਨਾਲ ਬਹੁਤ ਅਤਿਆਚਾਰ ਹੋ ਰਿਹਾ ਸਰਕਾਰ ਜੀ ਭਗਵਾਨ ਸਾਮਾਨ ਜੀ ਤਾਂ ਮੈਂ ਜਿਹੜਾ ਲੈਂਕਾ ਬਿਜਲੀ ਘਰ ਦੇ ਵਿੱਚ ਪਚਾ ਦਊਗਾ ਉਹਨਾਂ ਨੂੰ ਕਹੂੰਗਾ ਭਾਈ ਇਹਨਾਂ ਦੀ ਮਾਫੀ ਮੁਫੀ ਲਾ ਕੇ ਕੋਈ ਬਿਜਲੀ ਬਿੱਲ ਮਾਫ ਕਰਾਓ ਇਹਨਾਂ ਦਾ ਕੋਈ 5-700 ਭਰાવો ਇੰਨੇ ਸਾਡੇ ਕੋਲੋਂ ਨਹੀਂ ਭਰੇ ਜਾਣੇ ਤੇ ਸਾਡੇ ਘਰ ਦੇ ਹਾਲਾਤ ਵੇਖ ਲਓ ਵੀ ਸਾਡੇ ਆ ਘਰ ਦੇ ਹਾਲਾਤ ਕੀ ਆ ਇਹ ਲੋਕਾਂ ਦੀ ਆਵਾਜ਼ ਆ ਭਾਈ ਇਹ ਲੋਕਾਂ ਦੇ ਇਕੱਲੇ ਇਹਨਾਂ ਦਾ ਨਹੀਂ ਹੋ ਸਕਦਾ ਕਿੰਨੇ ਕੁ ਲੋਕਾਂ ਦੀ ਤੁਸੀਂ ਜਿਹੜੀ ਗੱਲ ਫੱਟੀ ਪੋਚੀ ਪਈ ਹੋਵੇ ਤੇ ਬਈ ਆਪ ਦਾ ਥੋੜਾ ਜਿਹਾ ਧਿਆਨ ਦਿਓ ਤੇ ਜੇਕਰ ਕੁਛ ਤਾਂ ਮੈਂ ਗਲਤ ਕਿਹਾ ਉਹਦੇ ਵਾਸਤੇ ਮਾਫੀ ਚਾਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ